ਤੁਸੀਂ ਮੋਰਚਾ ਪੱਕਾ ਲਾਤਾ ਹਨਾ, ਪਰ ਦੇਖਿਆ ਵੀ ਬਹੁਤ ਹੇਟ ਹੋ ਰਹੀ ਆ ਵੀ ਪੰਜਾਬੀਆਂ ਨੇ ਨਾਂ ਬਦਨਾਮ ਕਰਤਾ ਵੀ ਜਿੱਥੇ ਦੇਖੋ ਉੱਥੇ ਧਰਨਾ ਲੱਗਿਆ ਹੋਇਆ ਬਰੈਂਪਟਨ 'ਚ।
ਕਿਉਂਕਿ canada ਰਿਸੈਸ਼ਨ ਦੇ ਵਿੱਚ ਆ ਤੇ ਕੈਨੇਡੀਅਨਸ ਦੇ ਕੋਲੋਂ ਵੋਟਾਂ ਲੈਣ ਦੇ ਲਈ ਵਿਰੋਧੀ ਧਿਰ ਵੱਲੋਂ ਵੀ ਇਹ ਜਤਾਇਆ ਜਾ ਰਿਹਾ ਆ ਵੀ ਜਦੋਂ ਕੋਈ ਅੰਦੋਲਨ ਉੱਠਦਾ ਆ, ਉਹਦੇ ਵਿੱਚ ਇਦਾਂ ਹੁੰਦੀ ਆ। ਹੁਣ 24 ਘੰਟੇ ਇੱਥੇ ਹੀ ਬੈਠੇ ਆ, ਜਦੋਂ ਤੱਕ ਹੱਲ ਨਹੀਂ ਹੁੰਦਾ ਉਦੋਂ ਤੱਕ ਹੀ ਬੈਠੇ ਆ, ਚਾਹੇ ਸਾਨੂੰ ਇੱਥੋਂ ਡਿਪੋਰਟ ਕਰ ਦੇਣ, ਚਾਹੇ ਸਾਡਾ ਹੱਲ ਕਰ ਦੇਣ।
ਅੱਛਾ,
ਪਹਿਲਾਂ ਕੋਈ ਪਿਛਲੇ ਦਿਨਾਂ ਦੇ ਵਿੱਚ ਇੱਕ ਬੀਚ ਤੇ ਟੱਟੀ ਕਰ ਗਿਆ ਕੋਈ, ਤੇ ਉਹ ਕਹਿੰਦੇ ਵੀ ਸਟੂਡੈਂਟ ਟੱਟੀ ਕਰ ਗਏ, ਤੇ ਇੱਕ ਜਿਹੜਾ AI ਦੇ ਨਾਲ ਫੋਟੋਸ਼ਾਪ ਕਰਕੇ ਕਿ ਇੱਥੇ ਟੱਟੀ ਕਰਨਾ ਮਨਾ ਹੈ, ਤੇ ਇੱਕ ਸਿੱਖ ਦੀ ਹੈ ਨਾ ਬਣਾਈ ਗਈ।
ਠੀਕ ਹੈ।
ਸੋ ਇਸ ਕਰਕੇ ਜੇ ਰੇਸਿਜ਼ਮ ਦੀ ਹਵਾ ਜਿਹੜੀ ਅੱਗ ਵਾ, ਉਹਨੂੰ ਹਵਾ ਦਿਓਗੇ, ਇਹਦੇ ਵਿੱਚ ਹਰ ਉਸ ਬੰਦੇ ਨੇ ਝੁਲਸਣਾ ਜਿਹਦੀ ਚਿੱਟੀ ਚਿੱਟੀ ਚਮੜੀ ਨਹੀਂ ਹੈਗੀ।
ਹਾਂ,
ਸਾਡੀਆਂ ਚਾਰ ਮੰਗਾਂ ਇਹੀ ਨੇ ਕਿ ਸਭ ਤੋਂ ਪਹਿਲਾਂ ਵਰਕ ਪਰਮਿਟ ਐਕਸਟੈਂਸ਼ਨ ਉਹਨਾਂ ਸਾਰਿਆਂ ਨੂੰ ਦਿੱਤੀ ਜਾਣੀ ਚਾਹੀਦੀ ਜਿਨ੍ਹਾਂ ਦਾ 24-25 ਦੇ ਵਿੱਚ ਵਰਕ ਪਰਮਿਟ ਮੁੱਕ ਰਿਹਾ, ਤੇ ਵਿਜ਼ਟਰਾਂ ਦਾ ਤਾਂ ਇਹਨਾਂ ਨੇ ਦੇਖੋ ਪੱਕਾ ਬੰਦ ਕਰ ਦਿੱਤਾ ਕਿ ਤੁਹਾਨੂੰ LMIA ਨਹੀਂ ਮਿਲਣੀ। ਜੇ ਤੁਹਾਡਾ ਮਸਲਾ ਇਸ ਟਾਈਮ ਹੱਲ ਕਰਦੇ ਆ ਤਾਂ ਸਾਡੀਆਂ ਵੋਟਾਂ ਜਾਂਦੀਆਂ। ਇਹ ਗੱਲ ਸਾਨੂੰ ਲਿਬਰਲ ਦੇ ਐਮਪੀਆਂ ਨੇ ਡਾਇਰੈਕਟ ਕਹੀ ਆ।
ਵਿਕਰਮ ਵੀਰੇ, ਮੈਂ ਸਿੱਧਾ ਸਵਾਲ ਤੁਹਾਨੂੰ ਕਰੂੰਗਾ, ਤੁਸੀਂ ਮੋਰਚਾ ਪੱਕਾ ਲਾਤਾ ਹਨਾ, ਪਰ ਦੇਖਿਆ ਵੀ ਬਹੁਤ ਹੇਟ ਹੋ ਰਹੀ ਆ ਵੀ ਪੰਜਾਬੀਆਂ ਨੇ ਨਾਂ ਬਦਨਾਮ ਕਰਤਾ ਵੀ ਜਿੱਥੇ ਦੇਖੋ ਉੱਥੇ ਧਰਨਾ ਲੱਗਿਆ ਹੋਇਆ ਬਰੈਂਪਟਨ 'ਚ, ਕੀ ਕਹਿਣਾ ਚਾਹੁੰਦੇ ਹੋ?
ਇਹ ਹੇਟ ਆ ਜਿਹੜੀ ਥੋੜ੍ਹੀ ਜਿਹੀ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਕਹਿ ਲਓ ਪੇਡ ਆ ਜਿਹੜਾ ਚੱਲ ਰਿਹਾ ਕਿ ਫੇਕ ਆਈਡੀਆਂ ਤੋਂ, ਜਿਵੇਂ ਕਿਸਾਨ ਅੰਦੋਲਨ 'ਚ ਵੀ ਚੱਲਿਆ ਨਾ, ਵੀ ਜਦੋਂ ਕੋਈ ਅੰਦੋਲਨ ਉੱਠਦਾ ਆ ਉਹਦੇ ਵਿੱਚ ਇਦਾਂ ਹੁੰਦੀ ਆ।
ਜੀ ਜੀ,
ਤੇ ਇਸ ਵੇਲੇ canada ਦੇ ਵਿੱਚ ਜਿਹੜਾ ਐਂਟੀ ਇਮੀਗ੍ਰੈਂਟ ਮਾਹੌਲ ਬਣਿਆ ਹੋਇਆ ਉਹ ਇਲੈਕਸ਼ਨ ਦੇ ਮਾਹੌਲ ਕਰਕੇ ਆ, ਕਿਉਂਕਿ canada ਰਿਸੈਸ਼ਨ ਦੇ ਵਿੱਚ ਆ ਤੇ ਕੈਨੇਡੀਅਨਸ ਦੇ ਕੋਲੋਂ ਵੋਟਾਂ ਲੈਣ ਦੇ ਲਈ ਵਿਰੋਧੀ ਧਿਰ ਵੱਲੋਂ ਵੀ ਇਹ ਜਤਾਇਆ ਜਾ ਰਿਹਾ ਆ ਤੇ ਜਿਹੜਾ ਰਾਜ ਕਰਦੀ ਪਾਰਟੀ ਆ ਉਹਦੇ ਵੱਲੋਂ ਵੀ ਕਿ ਜਿਹੜਾ ਤੁਹਾਡੀਆਂ ਸਮੱਸਿਆਵਾਂ ਇਸ ਕਰਕੇ, ਕਿਉਂਕਿ ਇੱਥੇ ਇਮੀਗ੍ਰੈਂਟਸ ਬਹੁਤ ਜ਼ਿਆਦਾ ਆ ਗਏ ਆ ਤੇ ਇਮੀਗ੍ਰੈਂਟਸ ਵਿੱਚ ਸਟੂਡੈਂਟ ਸਭ ਤੋਂ ਜ਼ਿਆਦਾ ਆ ਤੇ ਸਾਡੀਆਂ ਸਮੱਸਿਆਵਾਂ ਵੀ ਜ਼ਿਆਦਾ ਆ ਤੇ ਅਸੀਂ ਲੜ ਰਹੇ ਹਾਂ ਸਭ ਤੋਂ ਵੱਧ, ਇਸ ਕਰਕੇ ਸਾਨੂੰ ਹੇਟ ਦਾ ਜਿਹੜਾ ਸਭ ਤੋਂ ਵੱਧ ਸਾਹਮਣਾ ਕਰਨਾ ਪੈ ਰਿਹਾ।
ਠੀਕ ਹੈ। ਹੂੰ ਹੂੰ ਜੀ ਹੂੰ
ਪਰ ਉਹ ਸੋਸ਼ਲ ਮੀਡੀਆ ਤੇ ਹੀ ਆ, ਗਰਾਊਂਡ ਤੇ ਬਹੁਤ ਘੱਟ ਆ।
ਜੀ। ਹਾਂ, ਇੱਕ ਮੋਟਾ ਮੋਟੇ ਜਾਂਦੇ ਨੇ ਮੈਨੂੰ ਦੱਸ ਦਿਓ ਵੀ ਆਪਣੇ ਮੰਗਾਂ ਕੀ ਨੇ ਹੁਣ, ਮੁੱਖ ਮੰਗਾਂ ਕੀ ਨੇ?
ਸਾਡੀਆਂ ਚਾਰ ਮੰਗਾਂ ਇਹੀ ਨੇ ਕਿ ਸਭ ਤੋਂ ਪਹਿਲਾਂ ਵਰਕ ਪਰਮਿਟ ਐਕਸਟੈਂਸ਼ਨ ਉਹਨਾਂ ਸਾਰਿਆਂ ਨੂੰ ਦਿੱਤੀ ਜਾਣੀ ਚਾਹੀਦੀ ਜਿਨ੍ਹਾਂ ਦਾ 24-25 ਦੇ ਵਿੱਚ ਵਰਕ ਪਰਮਿਟ ਮੁੱਕ ਰਿਹਾ।
ਜੀ
LMIA ਦੇ ਨਾਂ ਦੇ ਉੱਤੇ ਹੁੰਦੀ ਐਕਸਪਲੋਇਟੇਸ਼ਨ ਬੰਦ ਹੋਣੀ ਚਾਹੀਦੀ, ਉਹਦਾ ਅਲਟਰਨੇਟਿਵ ਹੋਣਾ ਚਾਹੀਦਾ।
ਹੂੰ
ਜੇ ਲੱਖਾਂ ਬੰਦਾ ਬੁਲਾਇਆ, ਉਹਦੇ ਲਈ ਸਾਡੀ ਤੀਜੇ ਨੰਬਰ ਦੀ ਡਿਮਾਂਡ ਹੈਗੀ ਕਿ PR ਦੇ ਫੇਅਰ ਪਾਥਵੇਜ਼ ਹੋਣੇ ਚਾਹੀਦੇ ਆ।
ਠੀਕ ਹੈ।
ਚੌਥੀ ਸਾਡੀ ਡਿਮਾਂਡ ਹੈਗੀ ਕਿ ਜੇ ਐਡਾ ਵੱਡਾ ਬੈਕਲੌਗ ਸਾਡੇ ਲਈ ਆ, ਸਾਡੇ ਜਿਹੜੇ ਭੈਣ ਭਰਾ ਕਾਲਜਾਂ ਸਕੂਲਾਂ 'ਚ ਪੜ੍ਹ ਰਹੇ ਆ, ਉਹਨਾਂ ਦੇ ਲਈ ਵੀ ਅਸੀਂ 5 ਸਾਲ ਦੇ ਵਰਕ ਪਰਮਿਟ ਦੀ ਡਿਮਾਂਡ ਕਰ ਰਹੇ ਹਾਂ, ਕਿਉਂਕਿ ਜੇ PR ਦਾ ਰਾਹ ਹੈ ਨਹੀਂ ਤਾਂ 5 ਸਾਲ ਵਿੱਚ ਘੱਟੋ ਘੱਟ ਆਪਣੇ ਚਾਰ ਪੈਸੇ ਪੂਰੇ ਕਰ ਲੈਣਗੇ ਜਾਂ ਆਪਣੇ PR ਦੇ ਪੁਆਇੰਟ ਪੂਰੇ ਕਰ ਲੈਣਗੇ, ਨਹੀਂ ਤਾਂ ਉਹਨਾਂ ਨੇ ਵੀ PR ਲੈਣ ਲਈ ਸਾਡੇ ਵਾਲੀ ਲਾਈਨ 'ਚ ਲੱਗਣਾ ਪੈਣਾ।
ਹੂੰ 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 ਜੀ।
ਇਹ ਸਾਡੀ ਡਿਮਾਂਡ ਹੈ ਇੱਕ।
ਤੇ ਹੁਣ ਪੱਕਾ ਮੋਰਚਾ ਲੱਗ ਗਿਆ, ਡਟੇ ਹੋਏ ਆ ਪੂਰੇ, ਕੀ ਗੱਲਬਾਤ ਆ?
ਹਾਂਜੀ, ਇਹ 410 ਐਂਡ ਜਿਹੜਾ ਇਹ ਕੁਈਨ ਦੇ ਇੰਟਰਸੈਕਸ਼ਨ ਦੇ ਉੱਤੇ ਜ਼ਿਮੀਂਦਾਰਾ ਢਾਬਾ ਵਾਲਾ ਪਲਾਜ਼ਾ ਹੈਗਾ ਆ, ਇੱਥੇ ਜਿਹੜਾ ਸਾਡਾ ਸੀ ਦਿਨ ਰਾਤ ਦਾ ਜਿਹੜਾ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ।
ਜੀ ਹੂੰ ਹੂੰ
ਅਸੀਂ ਬੇਨਤੀ ਕਰਨਾ ਚਾਹੁੰਦੇ ਆ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਦੇ ਕੋਲ ਐਕਸਪ੍ਰੈਸ ਐਂਟਰੀ ਦੇ ਵਿੱਚ ਨੌਕ ਬੀ ਦੀਆਂ ਜੋਬਾਂ ਦਾ ਐਕਸਪੀਰੀਅੰਸ ਆ, ਉਹ ਬੰਦੇ ਇੱਥੇ ਪਹੁੰਚਣ ਸਭ ਤੋਂ ਵੱਧ, ਕਿਉਂਕਿ ਇਹਨਾਂ ਨੇ PNP ਵਾਲਿਆਂ ਦਾ ਤਾਂ ਥੋੜ੍ਹਾ ਬਹੁਤਾ ਹੱਲ ਕਰ ਦੇਣਾ ਆ, ਜਦ ਕਿ ਉਹਦੇ ਲਈ ਵੀ ਓਂਟਾਰੀਓ ਵਾਲਿਆਂ ਨੂੰ ਹਜੇ ਲੜਨਾ ਪੈਣਾ ਆ, ਬਾਕੀ ਪ੍ਰੋਵਿੰਸਾਂ ਨੇ ਹੱਲ ਕਰ ਦਿੱਤਾ ਆ।
ਠੀਕ ਹੈ। ਜੀ।
ਤੇ ਵਿਜ਼ਟਰਾਂ ਦਾ ਤਾਂ ਇਹਨਾਂ ਨੇ ਦੇਖੋ ਪੱਕਾ ਬੰਦ ਕਰ ਦਿੱਤਾ ਕਿ ਤੁਹਾਨੂੰ LMIA ਨਹੀਂ ਮਿਲਣੀ। ਸੋ ਇਸ ਕਰਕੇ ਜੇ ਭਾਈ ਤੁਸੀਂ ਆਪਣਾ ਹੱਲ ਚਾਹੁੰਦੇ ਹੋ, ਜਿਨ੍ਹਾਂ ਦੇ ਕੋਲ ਨੌਕ ਬੀ ਦਾ ਐਕਸਪੀਰੀਅੰਸ ਵਾ, ਉਹ ਸਾਰੇ ਇੱਥੇ ਵੱਡੀ ਗਿਣਤੀ ਜਿੰਨੀ ਜਲਦੀ ਪਹੁੰਚ ਜਾਓਗੇ ਉਨੀ ਜਲਦੀ।
ਠੀਕ ਹੈ।
ਪਹਿਲਾਂ ਤਾਂ ਇਹ ਕਹਿੰਦੇ ਵੀ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਪ੍ਰੋਗਰਾਮ ਹੋ ਕੇ ਹਟ ਜਾਂਦਾ, ਹੁਣ 24 ਘੰਟੇ ਇੱਥੇ ਹੀ ਬੈਠੇ ਆ, ਜਦੋਂ ਤੱਕ ਹੱਲ ਨਹੀਂ ਹੁੰਦਾ ਉਦੋਂ ਤੱਕ ਹੀ ਬੈਠੇ ਆ, ਚਾਹੇ ਸਾਨੂੰ ਇੱਥੋਂ ਡਿਪੋਰਟ ਕਰ ਦੇਣ, ਚਾਹੇ ਸਾਡਾ ਹੱਲ ਕਰ ਦੇਣ।
ਅੱਛਾ ਅੱਛਾ। ਕੋਈ ਜਾਂਦੇ ਜਾਂਦੇ ਆਪਣੀ ਪੰਜਾਬੀ ਕਮਿਊਨਿਟੀ ਨੂੰ ਕੋਈ ਸੁਨੇਹਾ?
ਪੰਜਾਬੀ ਕਮਿਊਨਿਟੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਜਿਵੇਂ ਲੇਲਾ ਬਘਿਆੜ ਦੇ ਨਾਲ ਜੇ ਦੋਸਤੀ ਕਰ ਲਵੇ ਤਾਂ ਉਹ ਲੇਲੇ ਬਘਿਆੜ ਦੀ ਕੋਈ ਦੋਸਤੀ ਨਹੀਂ ਹੁੰਦੀ। ਜਿਹੜੇ ਰੇਸਿਸਟ ਕਮੈਂਟਾਂ ਦੀ ਮਤਲਬ ਜਾਂ ਰੇਸਿਜ਼ਮ ਵਾਲੀ ਜਿਹੜੀ ਹਵਾ ਆ, ਉਹਦੇ ਨਾਲ ਬਹਿ ਕੇ ਕਈ ਮਤਲਬ ਉਹ ਵੀ ਗੋਰੇ ਬਣੇ ਹੋ ਆ, ਉਹ ਵੀ ਸਾਨੂੰ ਕਮੈਂਟ ਕਰ ਰਹੇ ਆ ਕਿ ਹਨਾ ਸੱਜਰੇ ਬਣੇ ਕੈਨੇਡੀਅਨ ਕਿ ਤੁਸੀਂ ਇੱਦਾਂ ਚੰਗੇ ਆ ਮਾੜੇ ਆ।
ਜੀ। ਅੱਛਾ। ਹੂੰ
ਗੱਲ ਨੂੰ ਸਮਝੋ ਤੇ ਤਾਂ ਇਹਦੇ ਉੱਤੇ ਕਰੋ ਗੱਲਬਾਤ ਜਿਹੜੀ ਕਮੈਂਟ।
ਹੂੰ ਹੂੰ।
ਤੁਸੀਂ ਕੱਲ੍ਹ ਨੂੰ ਇਸ ਰੇਸਿਜ਼ਮ ਦਾ ਸ਼ਿਕਾਰ ਤੁਸੀਂ ਵੀ ਹੋਣਾ। ਲੇਲੇ ਤੇ ਭੇੜੀਏ ਦੀ ਕਦੇ ਦੋਸਤੀ ਨਹੀਂ ਹੋ ਸਕਦੀ ਹੈਗੀ।
ਰਾਈਟ। ਹੂੰ
ਤਾਂ ਹੀ ਇਸ ਕਰਕੇ ਜਿਹੜੀ ਸਟੂਡੈਂਟਾਂ ਨੂੰ ਹੇਟ ਮਿਲ ਰਹੀ ਸੀਗੀ ਪਹਿਲਾਂ, ਕੋਈ ਪਿਛਲੇ ਦਿਨਾਂ ਦੇ ਵਿੱਚ ਇੱਕ ਬੀਚ ਤੇ ਟੱਟੀ ਕਰ ਗਿਆ ਕੋਈ, ਤੇ ਉਹ ਕਹਿੰਦੇ ਵੀ ਸਟੂਡੈਂਟ ਟੱਟੀ ਕਰ ਗਏ, ਉਹਦੇ ਕਿਸੇ ਨੇ ਆਇਡੈਂਟੀਫਾਈ, ਉਹਦੀ ਕਿਸੇ ਨੇ ਇਨਕੁਆਇਰੀ ਨਹੀਂ ਕੀਤੀ ਵੀ ਕਿਹਦੀ ਟੱਟੀ ਆ ਉਹ।
ਹੂੰ। ਠੀਕ ਹੈ। ਅੱਛਾ, ਕੋਈ ਰਿਸਰਚ ਨਹੀਂ ਹੋਈ ਹੈ।
ਹਾਂ, ਤੇ ਹੁਣ ਉਹ ਉਦੋਂ ਸਾਡੇ ਪੰਜਾਬੀਆਂ ਨੇ ਵੀ ਕਮੈਂਟ ਕੀਤੇ ਕਿ ਹਾਂ ਦੇਖੋ ਸਟੂਡੈਂਟ ਇੱਦਾਂ ਕਰਦੇ ਆ।
ਹੂੰ ਹੂੰ। ਅੱਛਾ।
ਹੁਣ ਉਹਦੇ ਵਿੱਚ ਪ੍ਰੋਗਰੈਸ ਇਹ ਹੋਈ ਆ ਕਿ ਪਿਛਲੇ ਦਿਨਾਂ ਵਿੱਚ ਟੱਟੀ ਫੇਰ ਕੋਈ ਕਰ ਗਿਆ, ਹੁਣ ਉਹ ਕਹਿੰਦੇ ਵੀ ਇਹ ਸਾਰੇ ਇਮੀਗ੍ਰੈਂਟਸ ਕਰਦੇ ਆ, ਤੇ ਉਹ ਹਵਾ ਫਿਰ ਸਾਰੇ ਉਹ ਗੱਲ ਫਿਰ ਸਾਰੇ ਇੰਡੀਅਨਸ 'ਤੇ ਆਈ ਤੇ ਸਾਰੇ ਇਮੀਗ੍ਰੈਂਟਸ 'ਤੇ ਆਈ।
ਹਾਂ। ਅੱਛਾ। ਹੂੰ
ਫਿਰ ਉਦੋਂ ਤਾੜੀਆਂ ਮਾਰ ਕੇ ਹੱਸਦੇ ਸੀ, ਫਿਰ ਐਤਕੀ ਆਪ ਸਫਾਈਆਂ ਦੇਣੀਆਂ ਪੈ ਗਈਆਂ ਇਹਨਾਂ ਦੇ ਹਨਾ ਦੂਜਿਆਂ ਨੂੰ।
ਹੂੰ।
ਤੇ ਉਹਦੇ ਵਿੱਚ ਵੀ ਸਪੈਸ਼ਲ ਟਾਰਗੇਟ ਕੀਤਾ ਗਿਆ ਸਿੱਖ ਕਮਿਊਨਿਟੀ ਨੂੰ। ਆਪਣੇ ਇੱਕ ਬਾਬੇ ਦੀ ਜਿਹੜੀ ਫੋਟੋ ਬਣਾਈ ਗਈ ਇੱਕ ਹਨਾ, ਉਹ ਇੱਕ ਮੀਡੀਆ ਵੱਲੋਂ, ਤੇ ਇੱਕ ਜਿਹੜਾ AI ਦੇ ਨਾਲ ਫੋਟੋਸ਼ਾਪ ਕਰਕੇ ਕਿ ਇੱਥੇ ਟੱਟੀ ਕਰਨਾ ਮਨਾ ਹੈ, ਤੇ ਇੱਕ ਸਿੱਖ ਦੀ ਹੈ ਨਾ ਬਣਾਈ ਗਈ।
ਬਿਲਕੁਲ, ਫੋਟੋ ਲਾਈ ਆ, ਦੇਖੀ ਆ, ਹਾਂ ਹਾਂ, ਬੀਚ ਤੇ, ਹਾਂ। ਉਹ ਕਰ ਰਿਹਾ, ਹਾਂ, ਬਣਾਈ ਗਈ ਆ।
ਸੋ ਇਸ ਕਰਕੇ ਜੇ ਰੇਸਿਜ਼ਮ ਦੀ ਹਵਾ ਜਿਹੜੀ ਅੱਗ ਵਾ ਉਹਨੂੰ ਹਵਾ ਦਿਓਗੇ, ਇਹਦੇ ਵਿੱਚ ਹਰ ਉਸ ਬੰਦੇ ਨੇ ਝੁਲਸਣਾ ਜਿਹਦੀ ਚਿੱਟੀ ਚਿੱਟੀ ਚਮੜੀ ਨਹੀਂ ਹੈਗੀ।
ਹਾਂ। ਹੂੰ
ਸੋ ਇਸ ਕਰਕੇ ਇਸ ਮੁੱਦੇ ਨੂੰ ਸਮਝੋ ਕਿ ਸਾਡਾ ਮਸਲਾ ਕੀ ਆ, ਅਸੀਂ ਇੱਥੇ ਬੈਠੇ ਆ, ਸਾਡੇ ਨਾਲ ਸਵਾਲ ਜਵਾਬ ਕਰੋ।
ਹੂੰ ਹੂੰ।
ਅਸੀਂ ਐਮਪੀਆਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ, ਐਮਪੀਪੀਆਂ ਦੇ ਨਾਲ ਵੀ ਕਰ ਰਹੇ ਹਾਂ ਉੱਪਰ ਤੱਕ।
ਅੱਛਾ, ਹਾਂ, ਇਹ ਮੁੱਦਾ ਆਉਂਦਾ ਵੀ ਮਤਲਬ ਕਿਤੇ ਨਾ ਗੱਲ ਗੱਲ ਧਰਨੇ ਕਿਉਂ?
ਹਾਂ, ਧਰਨਾ ਹੀ ਕਿਉਂ ਲਾਇਆ ਵੀ ਧਰਨਾ ਹੀ ਕਿਉਂ ਲਾਇਆ? ਧਰਨਾ ਤਾਂ ਆਖਰੀ ਹਥਿਆਰ ਆ, ਮਤਲਬ ਜਿਹੜਾ ਬਹੁਤ ਐਂਡ ਤੇ ਜਿਹੜਾ ਪੱਕਾ ਪ੍ਰੋਟੈਸਟ ਵਾ, ਇਹ ਤਾਂ ਅਸੀਂ ਉਹ ਤੋਂ ਵੀ ਬਾਅਦ ਦਾ ਮੰਨਦੇ ਆ।
ਅੱਛਾ। ਹੂੰ।
ਕਿਹਦੇ ਕੋਲ ਟਾਈਮ ਆ ਇੱਥੇ ਇੱਕ ਘੰਟਾ ਛੱਡਣ ਦਾ?
ਬਿਲਕੁਲ।
ਅਸੀਂ ਆਪਦੇ ਘਰ-ਬਾਰ ਛੱਡ ਕੇ ਤੇ ਬੈਠਣ ਲੱਗੇ ਆ, ਤੇ ਨਾ ਤਾਂ ਕੋਈ ਸਾਡੀ ਜਥੇਬੰਦੀ ਦਾ ਮਸਲਾ ਹੈ, ਇਹ ਤਾਂ ਸਾਰਿਆਂ ਦਾ ਮਸਲਾ ਹੈਗਾ ਆ।
ਹੂੰ ਹੂੰ। ਜੀ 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 ਜੀ।
ਮੀਟਿੰਗਾਂ ਕੀਤੀਆਂ, ਮਸਲੇ ਨੂੰ ਸਮਝਦੇ ਆ।
ਹਾਂ ਹਾਂ।
ਈਵਨ ਕਿ ਕੁਛ ਐਮਪੀਆਂ ਨੇ ਸਾਨੂੰ ਡਾਇਰੈਕਟਲੀ ਇਹ ਕਹਿ ਦਿੱਤਾ ਕਿ ਤੁਸੀਂ ਸਹੀ ਆ, ਤੁਹਾਡਾ ਮਸਲਾ ਸਹੀ ਆ, ਅਸੀਂ ਤੁਹਾਨੂੰ ਕਰਨਾ ਚਾਹੁੰਦੇ ਆ, ਅਸੀਂ ਤੁਹਾਨੂੰ ਪੱਕਿਆ ਵੀ ਕਰਨਾ ਚਾਹੁੰਦੇ ਆ, ਪਰ ਜੇ ਤੁਹਾਡਾ ਮਸਲਾ ਇਸ ਟਾਈਮ ਹੱਲ ਕਰਦੇ ਆ ਤਾਂ ਸਾਡੀਆਂ ਵੋਟਾਂ ਜਾਂਦੀਆਂ।
ਹੂੰ। ਅੱਛਾ।
ਇਹ ਗੱਲ ਸਾਨੂੰ ਲਿਬਰਲ ਦੇ ਐਮਪੀਆਂ ਨੇ ਡਾਇਰੈਕਟ ਕਹੀ ਆ।
ਹੂੰ
ਅਸੀਂ ਨਾਂ ਵੀ ਲੈ ਦਾਂਗੇ ਆਉਣ ਵਾਲੇ ਦਿਨਾਂ 'ਚ ਤੇ ਲੈ ਵੀ ਦੇਵਾਂਗੇ, ਠੀਕ ਆ।
ਹੂੰ।
ਸਾਡੀਆਂ ਮੀਟਿੰਗਾਂ ਹੋਈਆਂ ਨੇ।
ਜੀ, ਤੇ ਜਰੂਰ ਜੀ ਕਮੈਂਟ ਕਰਨ ਲਈ ਇੱਕੇ ਬੇਨਤੀ ਆ ਵੀ ਆ ਕੇ ਪਹਿਲਾਂ ਸਟੂਡੈਂਟ ਦੀਆਂ ਗੱਲਾਂ ਬਾਤਾਂ ਸੁਣੋ। ਇਹ ਸਾਡੇ ਆਪਣੇ ਆਪਣੇ ਪੰਜਾਬ ਤੋਂ ਚੱਲ ਕੇ ਆਏ ਮਾਵਾਂ ਦੇ ਪੁੱਤ ਨੇ ਹਨਾ, ਸੜਕਾਂ 'ਤੇ ਬੈਠਣ ਨੂੰ ਮਜਬੂਰ ਨੇ, ਟੈਂਟ ਲੱਗ ਗਏ ਹਨਾ। ਹੇਟ ਬਹੁਤ ਜ਼ਿਆਦਾ ਹੈਗੀ ਆ, ਚਲੋ ਮੰਨਦੇ ਆ, ਪਰ ਇੱਕ ਵਾਰ ਆ ਕੇ ਇਹਦੀ ਗੱਲਬਾਤ ਜ਼ਰੂਰ ਸੁਣੋ। ਪੱਕਾ ਮੋਰਚਾ ਲੱਗ ਗਿਆ। ਲੋਕੇਸ਼ਨ ਤੁਹਾਨੂੰ ਇੱਥੇ ਸ਼ੇਅਰ ਕਰ ਦਾਂਗੇ, ਕਮੈਂਟਾਂ 'ਚ ਦੱਸ ਦਾਂਗੇ। 410 ਦੇ ਉੱਪਰ ਜ਼ਿਮੀਂਦਾਰਾ ਜੋ ਬਾਰ ਐਂਡ ਗ੍ਰਿਲ ਹੈਗਾ ਰੈਸਟੋਰੈਂਟ, ਉਹਦੇ ਬਿਲਕੁਲ ਨਾਲ ਆ ਬੈਠਿਆ ਦੇਖ ਲਓ। ਮੈਂ ਕਹਿੰਦਾ ਟਾਈਮ ਵੀ ਤਕਰੀਬਨ 11 ਵੱਜ ਚੁੱਕਿਆ ਰਾਤ ਦੇ, ਡਟੇ ਹੋਏ ਬੈਠੇ ਨੇ ਦੇਖੋ ਤੁਸੀਂ ਹਨਾ। 24 ਘੰਟੇ ਲੱਗ ਗਿਆ ਜੀ। ਸਪੋਰਟ ਕਰੋ, ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਜੀ।